ਅੱਜ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਸੁਸ਼ੋਭਿਤ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ। ਹਜ਼ਾਰਾ ਸਿੰਘ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਸੰਤ ਬਾਬਾ ਹਜ਼ਾਰਾ ਸਿੰਘ ਜੀ, ਬਾਬਾ ਜੀਵਨ ਸਿੰਘ ਖਾਲਸਾ ਜੀ ਨਾਲ ਸੇਵਾ ਉਹਨਾਂ ਨੇ ਸ਼ੁਰੂ ਕੀਤੀ ਤੇ ਕਈ ਗੁਰੂ ਧਾਮਾਂ ਦੀ ਉਸਾਰੀ ਕੀਤੀ। ਗੁਰੂ ਕੇ ਬਾਗ ਦੀ ਉਸਾਰੀ ਵੀ ਬਾਬਾ ਹਜ਼ਾਰਾ ਸਿੰਘ ਹੋਰਾਂ ਨੇ ਕਾਰ ਸੇਵਾ ਦੇ ਵਿੱਚ ਕੀਤੀ ਤੇ ਕਈ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਇਆ। ਤੇ ਅੱਜ ਇਹਨਾਂ ਦੀ ਮਹਾਨ ਸ਼ਖਸੀਅਤਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਸੁਸ਼ੋਭਿਤ ਕੀਤੀ ਗਈ ਤੇ ਇਸ ਮੌਕੇ ਕਈ ਸੰਪਰਦਾਵਾਂ ਦੇ ਮੁਖੀ ਹਾਜ਼ਰ ਰਹੇ। ਦੱਸ ਦਈਏ ਕਿ ਹਰਚਰਨ ਸਿੰਘ ਮਹਾਲੋਂ, ਸਾਬਕਾ ਜਥੇਦਾਰ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ, ਜਿਨ੍ਹਾਂ ਨੇ ਉੱਨੀ ਸੌ ਅੱਸੀ ਤੋਂ ਉੱਨੀ ਸੌ ਸਤਾਸੀ ਤੱਕ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਵਜੋਂ ਸੇਵਾ ਨਿਭਾਈ ਤੇ ਆਪ ਜੀ ਨੇ ਘੱਲੂਘਾਰਾ ਦੇ ਪੀੜਤ ਪਰਿਵਾਰਾਂ ਦੀ ਮਦਦ ਵੀ ਕੀਤੀ। ਕਈ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਇਆ ਤੇ ਐਸਜੀਪੀਸੀ ਦੇ ਵਿੱਚ ਵੀ ਲੰਬੇ ਸਮੇਂ ਮੈਂਬਰ ਰਹਿ ਕੇ ਸੇਵਾ ਨਿਭਾਈ। ਇਸ ਦੇ ਨਾਲ ਹੀ ਕਈ ਸਮਾਂ ਇਹ ਗੁਰੂ ਦੇ ਲੜ ਲੱਗੇ ਰਹੇ ਤੇ ਨਿਸ਼ਕਾਮ ਸੇਵਾ ਇਹਨਾਂ ਦੇ ਵੱਲੋਂ ਕੀਤੀ ਗਈ। ਦੱਸ ਦਈਏ ਕਿ ਹਰਚਰਨ ਸਿੰਘ ਮਹਾਲੋਂ ਦੇ ਸਪੁੱਤਰ ਨੇ ਦੱਸਿਆ ਕਿ ਉਹ ਕਿਸ ਤਰ੍ਹਾਂ ਦੇ ਨਾਲ ਜੀਵਨ ਜੀਂਦੇ ਨੇ ਤੇ ਗੁਰੂ ਦੇ ਲੜ ਉਹਨਾਂ ਨੇ ਨਿਸ਼ਕਾਮ ਸੇਵਾ ਕੀਤੀ ਹੈ। ਅੱਜ ਅਜਾਇਬ ਘਰ ਦੇ ਵਿੱਚ ਤਸਵੀਰਾਂ ਸੁਸ਼ੋਭਿਤ ਹੋਣ ਤੋਂ ਬਾਅਦ ਉਹਨਾਂ ਨੇ ਐਸਜੀਪੀਸੀ ਦਾ ਵੀ ਧੰਨਵਾਦ ਕੀਤਾ ਤੇ ਦੱਸਿਆ ਕਿ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੇ ਨਾਲ ਸੰਗਤਾਂ ਵੱਲੋਂ ਪਿਆਰ ਮਿਲਦਾ ਹੈ।
ਅੱਜ ਕੇਂਦਰੀ ਸਿੱਖ ਅਜਾਇਬ ਘਰ ਸ੍ਰੀ ਅੰਮ੍ਰਿਤਸਰ ਵਿਖੇ ਚਾਰ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ ਨੇ। ਸਭ ਤੋਂ ਪਹਿਲੀ ਤਸਵੀਰ ਗਿਆਨੀ ਹਰਚਰਨ ਸਿੰਘ ਮਹਾਲੋਂ, ਜੋ ਸਾਬਕਾ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੇ ਰਹੇ ਨੇ। ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਸਤਾਸੀ ਤੱਕ ਆਪ ਜੀ ਨੇ ਸੇਵਾਵਾਂ ਨਿਭਾਈਆਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੰਮੇ ਸਮੇਂ ਮੈਂਬਰ ਰਹਿ ਕੇ ਧਰਮ ਪ੍ਰਚਾਰ ਕਰਦੇ ਵੱਖ-ਵੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਵਾਲਾ ਬਣਾ ਕੇ ਆਪਣੀਆਂ ਸੇਵਾਵਾਂ ਨਿਭਾਈਆਂ ਤੇ ਉੱਨੀ ਸੌ ਚੁਰਾਸੀ ਦੇ ਹੋਏ ਘੱਲੂਘਾਰੇ 'ਚ ਜਿਨ੍ਹਾਂ ਸ਼ਹੀਦਾਂ ਦੇ ਪਰਿਵਾਰਾਂ ਜਿਨ੍ਹਾਂ ਨੇ ਸੰਘਰਸ਼ ਲੜਿਆ ਔਰ ਜਿਨ੍ਹਾਂ ਪਰਿਵਾਰਾਂ ਦੇ ਜੀ ਗਏ, ਉਹਨਾਂ ਪਰਿਵਾਰਾਂ ਦੀ ਸਾਂਭ ਸੰਭਾਲ ਵਿੱਚ ਵੀ ਇੱਕ ਅਹਿਮ ਰੋਲ ਨਿਭਾਇਆ। ਅੱਜ ਪਰਿਵਾਰਾਂ ਦੇ ਮੈਂਬਰ ਦੇਸਾਂ ਵਿਦੇਸਾਂ ਤੋਂ ਇੱਥੇ ਪਹੁੰਚ ਕੇ ਮਾਣ ਮਹਿਸੂਸ ਕੀਤਾ ਔਰ ਇਹ ਜਿਹੜੀ ਤਸਵੀਰਾਂ ਸੁਸ਼ੋਭਿਤ ਹੋਈਆਂ ਨੇ, ਸਿੰਘ ਸਾਹਿਬ ਹਰਚਰਨ ਸਿੰਘ ਜੀ ਮਹਾਲੋਂ ਅੱਜ ਤਸਵੀਰ ਸੁਸ਼ੋਭਿਤ ਹੋਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਸਵੀਰਾਂ ਨੂੰ ਦੇਖ ਕੇ ਹਰ ਕੋਈ ਇਹਨਾਂ ਦੇ ਜੀਵਨ ਤੋਂ ਜ਼ਰੂਰ ਇੱਕ ਸਿੱਖਿਆ ਲੈ ਕੇ ਆਪਣਾ ਜੀਵਨ ਸਫਲਾ ਕਰੇਗਾ। ਆਓ ਹੁਣ ਬਾਕੀ ਤਸਵੀਰਾਂ ਵੱਲ ਵੀ ਝਾਤ ਪਾਉਂਦੇ ਹਾਂ। ਅੱਲਾ ਯਾਰ ਖਾਂ ਜੋਗੀ, ਜਿਨ੍ਹਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਉਹ ਲਸਾਨੀ ਸ਼ਹਾਦਤ ਵੇਲੇ ਵੀ ਯਾਦ ਕੀਤਾ ਜਾਂਦਾ ਹੈ, ਕਿਉਂਕਿ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਜ਼ਿੰਦਾ ਚਿਣਵਾ ਦਿੱਤਾ ਗਿਆ, ਉਸ ਸਮੇਂ ਦਾ ਸਾਰਾ ਹਾਲ ਆਪਣੀਆਂ ਕਵਿਤਾਵਾਂ ਵਿੱਚ ਬਿਆਨ ਕੀਤਾ ਅੱਲਾ ਯਾਰ ਖਾਂ ਜੋਗੀ ਨੇ। ਅੱਜ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਚਾਰ ਤਸਵੀਰਾਂ ਵਿੱਚ ਇੱਕ ਤਸਵੀਰ ਅੱਲਾ ਯਾਰ ਖਾਂ ਜੋਗੀ ਦੀ ਵੀ ਹੈ। ਇੱਕ ਤਸਵੀਰ ਵੱਲ ਝਾਤ ਪਾਉਂਦੇ ਹਾਂ ਅਤੇ ਇਹਨਾਂ ਦੇ ਜੀਵਨ ਬਾਰੇ ਦੇਖੀਏ ਤਾਂ ਆਪ ਜੀ ਕਾਦੀਆਂ ਸੂਫੀ ਫਿਰਕੇ ਨਾਲ ਸੰਬੰਧਿਤ ਇੱਕ ਮੁਸਲਮਾਨ ਕਵੀ ਸਨ, ਜੋ ਉੱਨੀਵੀਂ ਸਦੀ ਦੇ ਅਖੀਰ ਤੋਂ ਵੀਹਵੀਂ ਸਦੀ ਦੇ ਸ਼ੁਰੂ ਹੋਏ। ਆਪ ਅਨਾਰਕਲੀ ਲਾਹੌਰ ਦੇ ਵਸਨੀਕ ਸਨ। ਆਪ ਜੀ ਸ਼ੁਰੂ ਤੋਂ ਹੀ ਧਾਰਮਿਕ ਖਿਆਲਾਂ ਦੇ ਹੋਣ ਕਰਕੇ ਸਾਰੇ ਚੰਗੇ ਮਨੁੱਖਾਂ ਪ੍ਰਤੀ ਸ਼ਰਧਾ ਤੇ ਪਿਆਰ ਭਾਵਨਾ ਰੱਖਦੇ ਸਨ। ਆਪ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਸੰਬੰਧੀ ਦੋ ਮਰਸੀਏ ਕਵਿਤਾਵਾਂ ਸ਼ਹੀਦਾਨ ਵਫਾ ਅਤੇ ਗੰਜੇ ਸ਼ਹੀਦਾਂ ਲਿਖੇ। ਸ਼ਹੀਦਾਨ ਵਫਾ ਛੋਟੇ ਸਾਹਿਬਜ਼ਾਦੇ ਅਤੇ ਗੰਜੇ ਸ਼ਹੀਦਾਂ ਵਿੱਚ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦਾ ਜੋ ਦਿਲ ਟੁੰਬਵਾ ਵਰਣਨ ਕੀਤਾ, ਉਹ ਅੱਜ ਵੀ ਜੋ ਧਰਮ ਪ੍ਰਚਾਰਕ ਨੇ, ਅੱਜ ਵੀ ਜੋ ਕਵੀ ਨੇ, ਕੀਰਤਨੀਏ ਨੇ, ਇਹਨਾਂ ਨੂੰ ਯਾਦ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਉਹ ਸ਼ਹੀਦੀ ਦੇ ਜਿਹੜੇ ਚਾਰ ਸ਼ਬਦ ਨੇ, ਅੱਲਾ ਯਾਰ ਖਾਂ ਜੋਗੀ ਦੇ ਨਾਲ ਵੀ ਯਾਦ ਕਰਦੇ ਨੇ। ਸੋ ਕੇਂਦਰੀ ਸਿੱਖ ਅਜਾਇਬ ਘਰ ਜਿਸ ਦੀ ਇਹ ਤਸਵੀਰ ਦੇਖ ਸਕਦੇ ਹੋ ਔਰ ਤੁਹਾਨੂੰ ਅਸੀਂ ਬਾਕੀ ਤਸਵੀਰਾਂ ਵੀ ਦਿਖਾ ਦਿੰਨੇ ਆ। ਬਾਬਾ ਹਜ਼ਾਰਾ ਸਿੰਘ ਜੀ, ਕਾਰ ਸੇਵਾ ਗੁਰੂ ਕੇ ਬਾਗ ਵਾਲੇ, ਜਿਨ੍ਹਾਂ ਨੇ ਕਈ ਪੰਥ ਦੇ ਮਹਾਨ ਕੰਮਾਂ ਨੂੰ ਨੇਪਰੇ ਚਾੜਿਆ ਔਰ ਸ਼ੁਰੂ ਤੋਂ ਹੀ ਧਾਰਮਿਕ ਬਿਰਤੀ ਵਾਲੇ ਔਰ ਜੀਵਨ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਖਾਲਸਾ ਵਾਲਿਆਂ ਨਾਲ ਕਾਰ ਸੇਵਾ ਵਿੱਚ ਸ਼ਾਮਲ ਹੋ ਕੇ ਸਾਰੀ ਉਮਰ ਹੀ ਕਾਰ ਸੇਵਾ ਵਿੱਚ ਬਤੀਤ ਕੀਤੀ। ਆਪ ਨੇ ਸੰਗਤਾਂ ਦੇ ਸਹਿਯੋਗ ਨਾਲ ਅਨੇਕਾਂ ਗੁਰਧਾਮਾਂ ਦੀਆਂ ਇਮਾਰਤਾਂ ਦਾ ਨਿਰਮਾਣ ਕਾਰ ਸੇਵਾ ਰਾਹੀਂ ਕਰਾਇਆ। ਗੁਰਦੁਆਰਾ ਗੁਰੂ ਕਾ ਬਾਗ ਦੀਆਂ ਇਮਾਰਤਾਂ ਦੀ ਕਾਰ ਸੇਵਾ ਵੀ ਆਪ ਜੀ ਵੱਲੋਂ ਕਰਾਈ ਗਈ। ਆਪ ਜੀ ਨੇ ਪੰਥਕ ਮੋਰਚੇ ਵਿੱਚ ਛੇ ਮਹੀਨੇ ਜੇਲ੍ਹ ਵੀ ਕੱਟੀ ਅਤੇ ਅਨੇਕਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਅਤੇ ਪੰਥ ਨਾਲ ਜੋੜਿਆ। ਅੱਜ ਦੀਆਂ ਚਾਰ ਤਸਵੀਰਾਂ ਜੋ ਦੇਖਣ ਵਾਲੀਆਂ ਨੇ, ਬਾਕੀ ਕਈ ਸੈਂਕੜੇ ਤਸਵੀਰਾਂ ਇੱਥੇ ਸੁਸ਼ੋਭਿਤ ਨੇ। ਹਰ ਇੱਕ ਦੀ ਤਸਵੀਰ ਜਦੋਂ ਲਾਈ ਜਾਂਦੀ ਹੈ ਤਾਂ ਬਹੁਤ ਸਤਿਕਾਰ ਨਾਲ ਕੀਰਤਨੀਏ ਕੀਰਤਨ ਕਰਦੇ ਨੇ, ਅਰਦਾਸ ਹੁੰਦੀ ਹੈ। ਧਾਰਮਿਕ ਸ਼ਖਸੀਅਤਾਂ ਜੋ ਇੱਥੇ ਪਹੁੰਚ ਕੇ ਆਪਣਾ ਚਾਰ ਸ਼ਬਦ ਬੋਲ ਕੇ, ਸੰਬੋਧਨ ਕਰਕੇ ਫਿਰ ਤਸਵੀਰਾਂ ਲਾਈਆਂ ਜਾਂਦੀਆਂ ਨੇ, ਫਿਰ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਸੰਗੀਤ ਮਾਰਤੰਡ ਪਦਮ ਸ੍ਰੀ ਪ੍ਰੋਫੈਸਰ ਕਰਤਾਰ ਸਿੰਘ ਜੀ, ਜਿਨ੍ਹਾਂ ਨੇ ਆਪਣੀ ਸੰਗੀਤੀ ਜਿਹੜੀ ਕਲਾ ਉਸ ਨਾਲ ਕਈ ਜੋ ਕੀਰਤਨੀਏ ਨੇ ਗੁਰੂ ਘਰ ਦਿੱਤੇ। ਹਜ਼ੂਰੀ ਰਾਗੀ ਦਰਬਾਰ ਸਾਹਿਬ, ਵੱਖ-ਵੱਖ ਗੁਰਧਾਮਾਂ ਦੇ ਜੋ ਕੀਰਤਨੀਏ ਨੇ, ਕਈ ਪ੍ਰੋਫੈਸਰ ਕਰਤਾਰ ਸਿੰਘ ਹੋਣਾ ਤੋਂ ਮੁਹਾਰਤ ਹਾਸਲ ਕਰਕੇ ਦੇਸਾਂ ਵਿਦੇਸਾਂ ਦੇ ਵਿੱਚ ਸੰਗਤਾਂ ਨੂੰ ਗੁਰੂ ਨਾਲ ਜੋੜ ਰਹੇ ਨੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।
ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਅੱਜ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਸਥਿਤ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਉਹਨਾਂ ਚਾਰ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਸੁਭਾਇਮਾਨ ਕੀਤੀਆਂ ਗਈਆਂ ਨੇ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਵਿੱਚ ਵੱਖ-ਵੱਖ ਸਮਿਆਂ ਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕੀਤੇ ਨੇ, ਜਿਨ੍ਹਾਂ ਵਿੱਚ ਸਤਿਕਾਰਯੋਗ ਸੰਤ ਬਾਬਾ ਹਜ਼ਾਰਾ ਸਿੰਘ ਜੀ, ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼, ਉਹਨਾਂ ਦੀ ਤਸਵੀਰ ਲਾਈ ਗਈ ਹੈ। ਪ੍ਰੋਫੈਸਰ ਕਰਤਾਰ ਸਿੰਘ ਜੀ, ਜਿਨ੍ਹਾਂ ਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਮਿਲਿਆ, ਹੋਰ ਵੀ ਸਨਮਾਨ ਪ੍ਰਾਪਤ ਉਹਨਾਂ ਨੇ ਕੀਤੇ। ਗੁਰਮਤਿ ਸੰਗੀਤ ਦੀ ਵਿੱਦਿਆ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ, ਬੜੇ ਮਹਾਨ ਕੀਰਤਨੀਏ ਪੈਦਾ ਕੀਤੇ ਨੇ, ਉਹਨਾਂ ਦੀ ਤਸਵੀਰ ਲਾਈ ਗਈ ਹੈ। ਸਿੰਘ ਸਾਹਿਬ ਗਿਆਨੀ ਹਰਚਰਨ ਸਿੰਘ ਜੀ ਮਹਾਲੋਂ, ਜੋ ਤਕਰੀਬਨ ਸੱਤ ਸਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਜਥੇਦਾਰ ਵਜੋਂ ਸੇਵਾ ਨਿਭਾ ਕੇ ਵਿਖੜੇ ਸਮੇਂ ਉਹਨਾਂ ਨੇ ਪੰਥ ਦੀ ਅਗਵਾਈ ਕੀਤੀ ਹੈ, ਉਹਨਾਂ ਦੀ ਸੇਵਾ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੀ ਤਸਵੀਰ ਲਾਈ ਗਈ ਹੈ। ਹਕੀਮ ਅੱਲਾ ਯਾਰ ਖਾਂ ਜੋਗੀ, ਜੋ ਇੱਕ ਮੁਸਲਮਾਨ ਕਵੀ ਹੋਏ ਨੇ, ਉਸ ਮਹਾਂਪੁਰਖ ਨੇ ਸਤਿਗੁਰਾਂ ਦੇ ਅਨੰਦਪੁਰ ਸਾਹਿਬ ਛੱਡਣ ਤੋਂ ਲੈ ਕੇ ਗੁਰੂ ਕੇ ਲਾਲਾਂ ਦੇ ਨੀਹਾਂ ਵਿੱਚ ਚਿਣੇ ਜਾਣ ਤੱਕ ਦਾ ਜੋ ਦੋ ਕਿੱਸੇ ਸ਼ਹੀਦਾਂ ਨੇ, ਵਫਾ ਅਤੇ ਗੰਜ ਸ਼ਹੀਦਾਂ, ਜੋ ਕਵਿਤਾਵਾਂ ਦੇ ਰੂਪ ਵਿੱਚ ਉਹਨਾਂ ਨੇ ਕਵਿਤਾਵਾਂ ਲਿਖ ਕੇ ਸਿੱਖ ਪੰਥ ਦੀ, ਖਾਲਸਾ ਪੰਥ ਦੀ ਬਹੁਤ ਵੱਡੀ ਸੇਵਾ ਕਰਕੇ ਉਸ ਮਹਾਨ ਇਤਿਹਾਸ ਨੂੰ ਸੰਭਾਲਣ ਦਾ ਯਤਨ ਕੀਤਾ। ਉਹਨਾਂ ਦੀ ਤਸਵੀਰ, ਹਕੀਮ ਅੱਲਾ ਯਾਰ ਖਾਂ ਜੋਗੀ ਦੀ ਤਸਵੀਰ ਵੀ ਅੱਜ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਾਈ ਗਈ ਹੈ। ਜੋ ਵੀ ਪੰਥ ਵਾਸਤੇ ਵੱਡੇ ਕਾਰਜ ਕਰਦਾ ਹੈ, ਪੰਥ ਵਾਸਤੇ ਇੱਕ ਵੱਡੀ ਸੇਵਾ ਕਰਦਾ ਹੈ, ਹਮੇਸ਼ਾ ਪੰਥ ਵੱਲੋਂ ਉਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ ਹੈ ਔਰ ਇਹਨਾਂ ਚਾਰ ਸ਼ਖਸੀਅਤਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਤਿਕਾਰ ਦੇ ਕੇ ਉਹਨਾਂ ਦੀ ਤਸਵੀਰਾਂ ਨੂੰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਅੱਜ ਸੁਸ਼ੋਭਿਤ ਕਰਨ ਕਰਨ ਦਾ ਜਿਹੜਾ ਉਪਰਾਲਾ ਹੈ ਉਹ ਕੀਤਾ। ਤਸਵੀਰਾਂ ਸੁਸ਼ੋਭਿਤ ਕਰ ਦਿੱਤੀਆਂ ਗਈਆਂ ਨੇ। ਸਮੁੱਚੇ ਪਰਿਵਾਰਾਂ ਨੂੰ ਦਾਸ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅੱਜ ਚਾਰ ਸ਼ਖਸੀਅਤਾਂ ਦੀਆਂ ਤਸਵੀਰਾਂ ਲੱਗੀਆਂ ਨੇ, ਇਸ ਮੌਕੇ ਸਾਰੇ ਹਾਜ਼ਰ ਹੋਏ ਨੇ, ਕੀ ਤੁਹਾਡਾ ਕਹਿਣਾ ਹੈ?
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਉਹਨਾਂ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਸਿੱਖ ਪੰਥ ਨੂੰ ਦਿੱਤੀਆਂ ਨੇ, ਜਿਨ੍ਹਾਂ ਵਿੱਚ ਉਚੇਚੇ ਤੌਰ ਦੇ ਉੱਤੇ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਹਜ਼ਾਰਾ ਸਿੰਘ ਜੀ ਔਰ ਉਹਨਾਂ ਦੇ ਨਾਲ ਹੀ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਚਰਨ ਸਿੰਘ ਜੀ ਮਹਾਲੋਂ, ਜਿਨ੍ਹਾਂ ਨੇ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਸਤਾਸੀ ਤੱਕ ਜਿਹੜਾ ਬਹੁਤ ਹੀ ਵਿਖੜਾ ਸਮਾਂ ਸੀ ਪੰਥ ਦੇ ਉੱਤੇ, ਆਕਾ ਬਲੂ ਸਟਾਰ ਹੋਇਆ ਔਰ ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਨੌਜਵਾਨੀ ਦਾ ਘਾਣ ਸ਼ੁਰੂ ਹੋਇਆ ਪੰਜਾਬ ਦੇ ਵਿੱਚ, ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੇ ਸਿੱਖ ਕੌਮ ਦੀ ਜਿਹੜੀ ਅਗਵਾਈ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਕੀਤੀ। ਔਰ ਇਸੇ ਤਰ੍ਹਾਂ ਦੇ ਨਾਲ ਹੀ ਬਹੁਤ ਹੀ ਸਤਿਕਾਰਯੋਗ ਗੁਰਮਤਿ ਸੰਗੀਤ ਦੇ ਵਿੱਚ ਪ੍ਰੋਫੈਸਰ ਕਰਤਾਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸਾਰੀਆਂ ਜਿਹੜੀਆਂ ਕਿਤਾਬਾਂ ਨੇ ਗੁਰਮਤਿ ਸੰਗੀਤ ਉੱਤੇ ਲਿਖੀਆਂ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੇ ਜਿਹੜੇ ਸ਼ਾਗਿਰਦ ਨੇ ਅੱਜ ਉਹ ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ ਔਰ ਵੱਖ ਵੱਖ ਸਥਾਨਾਂ ਤੇ ਕੀਰਤਨ ਦੀਆਂ ਸੇਵਾਵਾਂ ਨਿਭਾ ਰਹੇ ਨੇ। ਇਹ ਉਹਨਾਂ ਦੀ ਪੰਥ ਨੂੰ ਬਹੁਤ ਵੱਡੀ ਦੇਣ ਆ। ਔਰ ਔਰ ਅੱਲਾ ਯੋਗੀ ਅੱਲਾ ਖਾਨ ਯੋਗੀ ਅੱਲਾ ਯਾਰ ਖਾਂ ਯੋਗੀ, ਉਹਨਾਂ ਦੀ ਤਸਵੀਰ ਸ਼ੋਭਿਤ ਕੀਤੀ ਗਈ ਹੈ, ਜਿਨ੍ਹਾਂ ਨੇ ਆਪਣੀਆਂ ਕਵਿਤਾਵਾਂ ਦੇ ਰਾਹੀਂ ਜਿੱਥੇ ਕਿਲ੍ਹਾ ਆਨੰਦਗੜ੍ਹ ਤੋਂ ਲੈ ਕੇ ਔਰ ਸਰਹੰਦ ਤੱਕ ਔਰ ਉਸ ਤੋਂ ਅੱਗੇ ਚੱਲ ਕੇ ਜਿਹੜਾ ਹੈਗਾ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਜਿਹੜਾ ਉਹਦਾ ਵਰਣਨ ਕੀਤਾ ਆਪਣੀਆਂ ਕਵਿਤਾਵਾਂ ਦੇ ਵਿੱਚ, ਉਹਨਾਂ ਦੀ ਤਸਵੀਰ ਸੁਸ਼ੋਭਿਤ ਕੀਤੀ ਗਈ ਆ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ ਨੂੰ ਵਡਭਾਗੀ ਸਮਝਦੀ ਹੈ ਕਿ ਇਹ ਜਿਹੜੀ ਸੇਵਾ ਹੈਗੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੀ ਝੋਲੀ ਵਿੱਚ ਪਈ ਹੈ। ਔਰ ਮੈਂ ਸਮੁੱਚੇ ਪਰਿਵਾਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਕੌਮ ਨੂੰ ਹਮੇਸ਼ਾ ਹੀ ਇਹਨਾਂ ਸ਼ਖਸੀਅਤਾਂ ਦੇ ਮਾਣ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਲਈ ਕਿ ਪੰਥ ਦੀਆਂ ਚਾਰ ਬਹੁਤ ਹੀ ਅਜ਼ੀਮ ਸ਼ਖਸੀਅਤਾਂ, ਵੱਡੀਆਂ ਰੂਹਾਂ, ਗੁਰਸਿੱਖ, ਗੁਰਮੁਖ ਪਿਆਰੇ, ਉਹਨਾਂ ਦੀਆਂ ਤਸਵੀਰਾਂ ਅੱਜ ਇੱਥੇ ਸੁਸ਼ੋਭਿਤ ਹੋ ਰਹੀਆਂ। ਮੇਰੇ ਵਰਗੇ ਨਿਮਾਣੇ ਸਿੱਖ ਲਈ ਇਹਨਾਂ ਵੱਡੀਆਂ ਜਿਹੜੀਆਂ ਰੂਹਾਂ, ਉਹਨਾਂ ਪ੍ਰਤੀ ਕੁਝ ਕਹਿਣਾ ਬਣਦਾ ਨਹੀਂ। ਉਹ ਬਹੁਤ ਵੱਡੀਆਂ ਰੂਹਾਂ ਸੀ। ਜਥੇਦਾਰ ਹਰਚਰਨ ਸਿੰਘ ਜੀ, ਬਾਬਾ ਹਜ਼ਾਰਾ ਸਿੰਘ ਜੀ, ਪ੍ਰੋਫੈਸਰ ਕਰਤਾਰ ਸਿੰਘ ਜੀ, ਬਾਬਾ ਅੱਲਾ ਖਾਨ ਯੋਗੀ ਜੀ। ਤੇ ਪੰਥ ਇਹੋ ਜਿਹੀਆਂ ਰੂਹਾਂ ਕਰਕੇ ਹੀ ਜਿਉਂਦਾ ਆ। ਇਹਨਾਂ ਦੀ ਜੋ ਕਮਾਈ ਆ, ਇਹਨਾਂ ਦਾ ਸਿਮਰਨ ਆ, ਇਹਨਾਂ ਦੇ ਜੋ ਜੀਵਨ ਆ ਤੇ ਜੋ ਅਮਲ ਆ, ਇਹੀ ਸਾਡਾ ਸਰਮਾਇਆ ਆ। ਤੇ ਜੇ ਮੈਂ ਆਪਣੇ ਬਜ਼ੁਰਗ ਬਾਬਾ ਜੀ ਦੀ ਗੱਲ ਕਰਾਂ ਤੇ ਉਹ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਉਹਨਾਂ ਦੀ ਉਹਦੇ ਆਤਮਿਕ ਹੀ ਸੀ ਸਾਰਾ ਕੁਝ ਉਹਨਾਂ ਦਾ, ਹਨਾ। ਉਹ ਸਾਰੇ ਗੁਰੂ ਨੂੰ ਸਮਰਪਿਤ ਸੀ। ਜਦੋਂ ਬਹੁਤ ਛੋਟੇ ਸੀਗੇ, ਉੱਥੇ ਜੜ੍ਹਾਂ ਵਾਲੇ ਕੋਲ ਸੀ ਸਾਡਾ ਪੁਰਾਣਾ ਪਿੰਡ, ਤੇ ਉਸ ਵਕਤ ਉਹਨਾਂ ਨੂੰ ਸਕੂਲੇ ਪੜ੍ਹਨ ਭੇਜਿਆ, ਮਦਰਸੇ ਚ ਉਦੋਂ ਭੇਜਦੇ ਹੁੰਦੇ ਸੀ, ਹਨਾ। ਤੇ ਉਹਨਾਂ ਨੇ ਆਪਣਾ ਜਿਹੜਾ ਸਾਰਾ ਜਿਹੜਾ ਕਿਤਾਬਾਂ ਵੀ ਛੱਪੜ 'ਚ ਸਿੱਟ ਦਿੱਤੀਆਂ ਤੇ ਅਕਾਲੀ ਬਾਣਾ ਪਾ ਕੇ ਉੱਤੇ ਚੱਕਰ ਲਾ ਕੇ ਬਰਛਾ ਫੜ ਕੇ ਆ ਗਏ ਬਜ਼ੁਰਗ ਕੋਲ ਕਿ ਮੇਰਾ ਮੇਰੀ ਪੜ੍ਹਾਈ ਇਹ ਆ। ਉਹ ਧੁਰ ਤੋਂ ਅਕਾਲੀ, ਪੰਥ ਅੱਵਲ ਵਾਲੇ, ਨਿਸ਼ਕਾਮ ਸੇਵਾ ਵਾਲੇ, ਸਾਰਾ ਜੀਵਨ ਹੀ ਉਹਨਾਂ ਦਾ ਇਹ। ਜਿਹੜਾ ਉਹਨਾਂ ਨੂੰ ਐਸਜੀਪੀਸੀ 'ਚ ਅਹੁਦਾ ਦਿੱਤਾ ਗਿਆ, ਅੰਤਰਿਮ ਕਮੇਟੀ 'ਚ ਜਥੇਦਾਰ ਵੱਲੋਂ, ਇਹ ਸੰਗਤ ਨੇ ਦਿੱਤਾ। ਉਹਨਾਂ ਦੀ ਕੋਈ ਤਮੰਨਾ ਨਹੀਂ ਸੀ, ਉਹਨਾਂ ਦੀ ਬਿਲਕੁਲ ਹੀ ਕੋਈ ਚਾਹ ਨਹੀਂ, ਸੰਗਤ ਵੱਲੋਂ ਸੀ। ਜੋ ਅਸਲ ਖਾਲਸਾ ਪੰਥ 'ਚ ਜਿਸ ਤਰ੍ਹਾਂ ਅਗਵਾਈ ਹੁੰਦੀ ਕਿ ਸੰਗਤ ਗੁਣਾ ਕਰਕੇ ਇੱਕ ਸਿੱਖ ਨੂੰ ਅੱਗੇ ਲੈ ਕੇ ਆਉਂਦੇ ਆ, ਤੇ ਸਾਡੇ ਲਈ ਤਾਂ ਉਹ ਬਹੁਤ ਵੱਡੀ ਪ੍ਰੇਰਨਾ ਸੀ। ਤੇ ਜਦੋਂ ਵੀ ਘਰੇ ਆਉਣਾ, ਉਹਨਾਂ ਨੇ ਪਾਠ ਸੁਣਨਾ, ਗੁਰਬਾਣੀ ਸੁਣਾਉਣੀ, ਬਿਠਾ ਲੈਣਾ ਸਾਨੂੰ। ਉਹਨਾਂ ਕੋਲ ਗ੍ਰੰਥ ਹੁੰਦੇ ਸੀ, ਵੀ ਗ੍ਰੰਥ ਵਿੱਚੋਂ ਕਥਾ ਕਰਨੀ, ਉਹ ਸੁਣਾਉਣੀ। ਸਾਡੇ ਲਈ ਉਹ ਬਹੁਤ ਇੱਕ ਮਾਣ ਦੀ ਤੇ ਪ੍ਰੇਰਨਾ ਵਾਲੀ ਗੱਲ। ਇੱਥੋਂ ਤੱਕ ਕਿ ਜਦੋਂ ਆਪਣੇ ਪੰਥ ਦੇ ਦ੍ਰਿਸ਼ਟੇ ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਏ। ਇਹ ਗੱਲ ਸਨ ਤਿਰਾਸੀ ਦੀ ਆ। ਉਹ ਘਰੇ ਆਏ ਤੇ ਉਹ ਸਪੈਸ਼ਲੀ ਮੈਨੂੰ ਨਾਲ ਲੈ ਕੇ ਆਏ, ਛੁੱਟੀ ਦਵਾ ਕੇ ਯੂਨੀਵਰਸਿਟੀ ਚੋਂ ਕਿ ਅੰਮ੍ਰਿਤਸਰ ਚੱਲਣਾ ਹਨਾ। ਮੈਂ ਤੇ ਮੇਰੀ ਮਾਤਾ ਜੀ ਅਸੀਂ ਇੱਥੇ ਆਏ। ਉਦੋਂ ਸੰਤ ਸ਼ਾਇਦ ਗੁਰੂ ਨਾਨਕ ਨਿਵਾਸ ਦੀ ਛੱਤ ਤੇ ਉੱਥੇ ਬੈਠੇ ਸੀ ਤੇ ਅਸੀਂ ਸਾਨੂੰ ਲੈ ਕੇ ਗਏ। ਸੰਤ ਉਹਨਾਂ ਦਾ ਬਹੁਤ ਇੱਜ਼ਤ ਕਰਦੇ ਸੀ। ਉਹ ਉੱਠੇ, ਉਹਨਾਂ ਨੇ ਆਪਣੇ ਨਾਲ ਇਹਨਾਂ ਨੂੰ ਬਿਠਾਇਆ ਤੇ ਅਸੀਂ ਸਾਰੇ ਥੱਲੇ ਬੈਠ ਕੇ ਕਾਫੀ ਚਿਰ ਬੈਠੇ ਰਹੇ। ਸੰਤਾਂ ਨੇ ਮੇਰੇ ਵੱਲ ਦੋ ਤਿੰਨ ਵਾਰ ਦੇਖਿਆ, ਕੋਈ ਗੱਲ ਨਹੀਂ ਕਹੀ ਕਿ ਉਹਨਾਂ ਦੇ ਦਰਸ਼ਨ ਵੀ ਇਹਨਾਂ ਨੇ ਕਰਾਏ। ਫਿਰ ਉਸ ਤੋਂ ਬਾਅਦ ਜੋ ਸਾਡਾ ਜੀਵਨ ਜਿੱਧਰ ਨੂੰ ਚੱਲਿਆ, ਇਹ ਇੱਕ ਘਟਨਾ ਵੀ ਉਹਦੇ ਵਿੱਚ ਬਹੁਤ ਮਹੱਤਵ ਰੱਖਦੀ ਹੈ। ਸਾਡੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਸ਼ਰਨ ਸਿੰਘ ਚਿੱਤਰਕਾਰ, ਕੇਂਦਰੀ ਸਿੱਖ ਅਜਾਇਬ ਘਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਇਹ ਜੋ ਤਸਵੀਰਾਂ ਇੱਥੇ ਲੱਗਦੀਆਂ ਨੇ, ਸੁਸ਼ੋਭਿਤ ਹੁੰਦੀਆਂ ਨੇ, ਇਹ ਬਹੁਤ ਹੀ ਮਹਾਨ ਕਾਰਜ ਸੇਵਾਵਾਂ ਨਿਭਾਉਣ ਵਾਲੇ, ਸ਼ਹੀਦੀਆਂ ਪਾਉਣ ਵਾਲੇ ਸਿੰਘਾਂ ਸ਼ਹੀਦਾਂ ਦੀਆਂ ਤਸਵੀਰਾਂ ਇੱਥੇ ਲੱਗਦੀਆਂ ਨੇ। ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਇਸ ਸਥਾਨ ਤੇ ਦਾਸ ਨੂੰ ਕਾਰਜ ਕਰਨ ਦਾ, ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਇਹ ਜੋ ਤਸਵੀਰਾਂ ਬਣੀਆਂ ਹਨ, ਇਹ ਦਾਸ ਨੇ ਖੁਦ ਆਪ ਹੱਥ ਨਾਲ ਤਿਆਰ ਕੀਤੀਆਂ ਹਨ ਤੇ ਇਹ ਸ਼੍ਰੋਮਣੀ ਕਮੇਟੀ ਦਾ ਬਹੁਤ ਹੀ ਧੰਨਵਾਦ ਹੈ ਕਿ ਦਾਸ ਆਪਣੇ ਹੱਥਾਂ ਦੇ ਨਾਲ ਇਹਨਾਂ ਤਸਵੀਰਾਂ ਨੂੰ ਤਿਆਰ ਕਰਦਾ ਹੈ ਤੇ ਸੰਗਤ ਦੇ ਰੂਬਰੂ ਕਰਦਾ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ ਸੰਗਤ ਦੇ ਵਿੱਚ ਉਹ ਤਸਵੀਰਾਂ ਜੋ ਸ਼ੋਭਿਤ ਹੁੰਦੀਆਂ ਨੇ, ਸੰਗਤ ਬਹੁਤ ਮਾਣ ਬਖਸ਼ਦੀ ਹੈ। ਇਹ ਸਾਰਾ ਮਾਣ ਸਤਿਕਾਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਵੱਲੋਂ ਮਿਲਿਆ ਹੈ ਜੀ ਤੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਉਪਰਾਲਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਹੁਤ ਮਾਣ ਮਹਿਸੂਸ ਹੋਇਆ ਜੀ ਕਿ ਸਾਡੇ ਪਿਤਾ ਜੀ ਹਰਚੰਦ ਸਿੰਘ ਮਹਾਲੋਂ ਜੀ ਦੀ ਤਸਵੀਰ ਮੇਰੇ ਹਿਸਾਬ ਨਾਲ ਤਾਂ ਬਹੁਤ ਲੇਟ ਲੱਗੀ ਆ, ਤੀਹ ਸਾਲ ਹੋ ਗਏ ਉਹਨਾਂ ਨੂੰ ਗਿਆਂ ਨੂੰ, ਤੇ ਪਰ ਚਲੋ ਜਿੱਦਾਂ ਵੀ ਆ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ। ਸਪੈਸ਼ਲੀ ਇੰਗਲੈਂਡ ਤੋਂ ਆਏ ਆ ਅਸੀਂ ਤੇ ਆਪਣੇ ਪਰਿਵਾਰ ਨਾਲ, ਕਿਉਂਕਿ
ਭਾਈ ਸਾਹਿਬ, ਅੱਜ ਚਾਰ ਤਸਵੀਰਾਂ ਸ਼ੋਭਿਤ ਹੋਈਆਂ ਨੇ, ਆਪਣੇ ਬਾਰੇ ਦੱਸ ਕੇ ਤੁਸੀਂ ਕਿੱਥੋਂ ਆਏ ਹੋ ਔਰ ਇਹਨਾਂ ਨਾਲ ਕੀ ਰਿਸ਼ਤਾ ਹੈ ਜੀ?
ਠੀਕ ਹੈ ਜੀ। ਮੈਂ ਜੀ ਜਗਦੀਪ ਸਿੰਘ, ਮੈਂ ਇੰਗਲੈਂਡ ਤੋਂ ਆਇਆ। ਇਹ ਮੇਰੇ ਪਿਤਾ ਜੀ ਜਥੇਦਾਰ ਹਰਚੰਦ ਸਿੰਘ ਮਹਾਲੋਂ, ਉਹਨਾਂ ਦੀ ਤਸਵੀਰ ਅੱਜ ਹਰਿਮੰਦਰ ਸਾਹਿਬ ਮਿਊਜ਼ੀਅਮ 'ਚ ਲਾਈ ਗਈ ਆ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ, ਬੜੀ ਖੁਸ਼ੀ ਹੋ ਰਹੀ ਆ ਕਿ ਐਡਾ ਵੱਡਾ ਅੱਜ ਜਿਹੜਾ ਕਾਰਜ ਆ ਉਹ ਪੂਰਾ ਪੂਰਾ ਹੋਇਆ ਤੇ ਬਹੁਤ ਚਿਰ ਤੋਂ ਮੰਗ ਸੀ, ਪੰਜ ਸਾਲ ਹੋ ਗਏ ਸੀ ਦਰਖਾਸਤ ਦਿੱਤੀ ਨੂੰ ਤੇ ਬੜਾ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਸੋ ਕਾਫੀ ਸਮਾਂ ਲੱਗ ਗਿਆ ਤਸਵੀਰ ਸ਼ੋਭਿਤ ਹੋਣ ਦੇ, ਕਿਉਂਕਿ ਬਹੁਤ ਵੱਡਾ ਯੋਗਦਾਨ ਹੈ ਸਿੱਖ ਪੰਥ ਦੇ ਵਿੱਚ ਵੀ, ਅੱਜ ਸਾਰੇ ਯਾਦ ਵੀ ਕਰਦੇ ਨੇ।
ਹਾਂਜੀ, ਉਹ ਜਿੰਨਾ ਚਿਰ ਉਹਨਾਂ ਨੇ ਨਿਸ਼ਕਾਮ ਸੇਵਾ ਕੀਤੀ ਜੀ, ਜੇ ਜਥੇਦਾਰ ਵੀ ਰਹੇ ਕੋਈ ਤਨਖਾਹ ਨਹੀਂ ਲਈ ਉਹਨਾਂ ਨੇ ਉੱਥੇ ਸੇਵਾ ਕਰਦਿਆਂ ਨੇ ਅੱਠ ਸਾਲ, ਤੇ ਉਹਨਾਂ ਨੂੰ ਇੰਨਾ ਕੁ ਸੀਗਾ ਕਿ ਜਿਹੜੇ ਲੰਗਰ ਲਈ ਵੀ ਘਰੋਂ ਰਸਤਾ ਜਾਂਦੀਆਂ ਹੁੰਦੀਆਂ ਸੀ, ਕਹਿੰਦੇ ਮੈਨੂੰ ਕੋਈ ਉਂਗਲ ਚੱਕ ਕੇ ਕਹਿ ਨਾ ਸਕੇ ਕਿ ਇਹਦੇ ਰਿਸ਼ਤੇਦਾਰ ਇੱਥੇ ਲੰਗਰ ਛਕਦੇ ਆ।
ਤੇ ਨਾ ਕਦੀ ਦਸਤਖਤ ਕੀਤੇ ਉਹਨਾਂ ਨੇ, ਤੇ ਜਦੋਂ ਹਟਾਏ ਵੀ ਉਹ ਕਹਿੰਦੇ ਮੈਂ ਤਾਂ ਸੇਵਾਦਾਰ ਆ, ਮੈਨੂੰ ਕੋਈ ਹਟਾ ਨਹੀਂ ਸਕਦਾ। ਉਹ ਆਪ ਹੀ ਉੱਥੋਂ ਆਪਣਾ ਸਮਾਨ ਚੱਕ ਕੇ ਵਾਪਸ ਘਰ ਨੂੰ ਆ ਗਏ ਸੀਗੇ ਤੇ ਬਹੁਤ ਪੂਰੀ ਨਿਸ਼ਕਾਮ ਸੇਵਾ ਕੀਤੀ ਜਿੰਨਾ ਚਿਰ ਰਹੇ ਜੀ।
ਮੈਂ ਐਡਵੋਕੇਟ ਅਮਰਜੀਤ ਸਿੰਘ, ਪੁੱਤਰ ਪਦਮ ਸ਼੍ਰੀ ਪ੍ਰੋਫੈਸਰ ਕਰਤਾਰ ਸਿੰਘ। ਗੁਰੂ ਨਾਨਕ ਦੇਵ ਜੀ ਨੇ ਜਦੋਂ ਤੰਤੀ ਸਾਜ਼ਾਂ ਦਾ ਮੁੱਢ ਬੰਨ੍ਹਿਆ ਕੀਰਤਨ ਕਰਨ ਦਾ, ਤੇ ਉਸ ਤੋਂ ਬਾਅਦ ਬਾਬਾ ਮਰਦਾਨੇ ਨੂੰ ਕਿਹਾ, ਮਰਦਾਨਿਆ ਰਬਾਬ ਵਜਾ, ਬਾਣੀ ਆਈ ਹੈ। ਉਸ ਤੋਂ ਬਾਅਦ ਇਹ ਸੰਗੀਤ ਤੰਤੀ ਸਾਜ਼ਾਂ ਤੇ ਸ਼ੁਰੂ ਹੋਇਆ। ਲੇਕਿਨ ਸਭ ਤੋਂ ਵੱਡਾ ਉਪਰਾਲਾ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਨ੍ਹਾਂ ਨੇ ਕਿ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਨਿਰਧਾਰਤ ਰਾਗਾਂ 'ਚ ਕਰਨ ਵਾਸਤੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਅਕੈਡਮੀ ਸ਼ੁਰੂ ਕੀਤੀ, ਜਿਸ ਦੇ ਵਿੱਚ ਕਿ ਉਹਨਾਂ ਨੇ ਨਿਰੰਤਰ ਸੇਵਾ ਕੀਤੀ ਤੇ ਉੱਥੇ ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਟੂਡੈਂਟ ਉਹਨਾਂ ਤੋਂ ਤੰਤੀ ਸਾਜ਼ਾਂ ਤੇ ਕੀਰਤਨ ਸਿੱਖ ਕੇ ਵੱਖ-ਵੱਖ ਦੇਸ਼ ਔਰ ਪ੍ਰਦੇਸ਼ਾਂ ਦੇ ਵਿੱਚ ਇਹ ਸੇਵਾ ਨਿਭਾ ਰਹੇ ਹਨ। ਉਹਨਾਂ ਨੇ ਮਕਬੂਲ ਸੱਤ ਕਿਤਾਬਾਂ ਲਿਖੀਆਂ ਔਰ ਉਸ ਤੋਂ ਬਾਅਦ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਵੀ ਮਿਲਿਆ, ਜੋ ਕਿ ਉਹਨਾਂ ਦਾ ਇੱਕ ਆਖਰੀ ਅਵਾਰਡ ਸੀ। ਵੈਸੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਅਵਾਰਡ ਪਹਿਲਾਂ ਲਏ ਹਨ। ਸ਼੍ਰੋਮਣੀ ਗੁਰਦੁਆਰਾ ਕਮੇਟੀ ਨੂੰ ਦੋ ਸਾਲ ਹੋ ਗਏ ਸੀ, ਪਰ ਜਦੋਂ ਮੈਂ ਵੀਹ ਤਿੰਨ ਦੋ ਹਜ਼ਾਰ ਚੌਵੀ ਨੂੰ ਲੈਟਰ ਲਿਖਿਆ ਤੇ ਅਚਨਚੇਤ ਸਾਨੂੰ ਲੈਟਰ ਕੱਲ੍ਹ ਆ ਗਿਆ ਕਿ ਤੁਹਾਡੇ ਪਿਤਾ ਜੀ ਪਿਤਾ ਜੀ ਦੀ ਪਰਿਵਾਰ ਵੱਲੋਂ ਉਹਨਾਂ ਨੂੰ ਪਰਿਵਾਰ ਵੱਲੋਂ ਪਰਿਵਾਰ ਵੱਲੋਂ ਉਹਨਾਂ ਨੂੰ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਸਟੂਡੈਂਟਸ ਜਿਹੜੇ ਨੇ ਉਹਨਾਂ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਉਹਨਾਂ ਦੇ ਕੀਰਤਨ ਸ਼ੈਲੀ ਦੇ ਵਿੱਚ ਅੱਗੇ ਤੋਂ ਕੀਰਤਨ ਦੀ ਹੋਰ ਅੱਗੇ ਸ਼ੈਲੀ ਨੂੰ ਵਧਾਉਣ।
ਪਰ ਫਿਰ ਵੀ ਅਸੀਂ ਪਰਿਵਾਰ ਵਾਲੇ ਬਹੁਤ ਧੰਨਵਾਦੀ ਕਰਦੇ ਹਾਂ ਵੀ ਉਹਨਾਂ ਨੇ ਜਿਹੜੀ ਹੈ ਫੋਟੋ ਜਿਹੜੀ ਹੈ ਲਗਾਉਣ ਦੀ ਇਜਾਜ਼ਤ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਅਸੀਂ ਐਸੀ ਨੇ ਪਾਪਾ ਜੀ ਨੂੰ ਬਹੁਤ ਮਾਣ ਬਖਸ਼ਿਆ ਔਰ ਇਸ ਉਮਰ 'ਚ ਉਸ ਤੋਂ ਜਿੰਨੇ ਪਾਪਾ ਜੀ ਨੇ ਉਹਨਾਂ ਨੇ ਦੇਣ ਦਿੱਤੀ ਗੁਰਮਤਿ ਸੰਗੀਤ ਵਿੱਚ, ਉਸ ਤੋਂ ਵੱਧ ਪਾਪਾ ਜੀ ਉਸ ਤੋਂ ਐਸਜੀਪੀਸੀ ਤੋਂ ਸੈਟੀਸਫਾਈ ਗਏ ਹੈਗੇ। ਅੰਮ੍ਰਿਤਪਾਲ ਸਿੰਘ ਪਾਪਾ ਜੀ, ਮੈਂ ਬੇਟਾ ਜੀ ਉਹਨਾਂ ਦਾ ਪ੍ਰਸਕਤ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਭੁਪਿੰਦਰ ਸਿੰਘ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਅੱਜ ਬਹੁਤ ਹੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ, ਸਾਰੇ ਸਟੂਡੈਂਟਸ ਵਾਸਤੇ, ਵਿਦਿਆਰਥੀਆਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ ਕਿ ਸਾਡੇ ਉਸਤਾਦ ਜੀ ਪਦਮ ਸ਼੍ਰੀ ਪ੍ਰੋਫੈਸਰ ਕਰਤਾਰ ਸਿੰਘ ਜੀ, ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਲਗਾਈ ਗਈ ਹੈ। ਉਹਦੇ ਲਈ ਅਸੀਂ ਸਮੂਹ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ ਅਤੇ ਜਿੰਨਾ ਵੀ ਸਮੁੱਚਾ ਸਟਾਫ ਹੈ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਦਿਲ ਤੋਂ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਕਿ ਜਿੰਨੇ ਵੀ ਉਸਤਾਦ ਜੀ ਦੇ ਵਿਦਿਆਰਥੀ ਨੇ, ਉਹਨਾਂ ਦੀ ਸਿਖਾਈ ਹੋਈ ਕੀਰਤਨ ਪਰੰਪਰਾ ਨੂੰ ਅੱਗੇ ਲੈ ਕੇ ਜਾਣਗੇ ਅਤੇ ਉਹਨਾਂ ਦਾ ਸਿਖਾਇਆ ਹੋਇਆ ਕੀਰਤਨ ਸੰਗਤਾਂ ਤੱਕ ਪਹੁੰਚਾਉਣਗੇ। ਇਹ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਹੈ। ਸਤਿਗੁਰੂ ਜੀ ਸਭਨਾਂ ਨੂੰ ਬਲ ਬਖਸ਼ਣ ਤੇ ਉਹਨਾਂ ਦਾ ਸਿਖਾਇਆ ਹੋਇਆ ਕੀਰਤਨ ਹੀ ਸੰਤਾਂ ਸੰਗਤਾਂ ਤੱਕ ਅਸੀਂ ਪਹੁੰਚਾ ਸਕੀਏ ਜੀ। ਇੰਨੀਆਂ ਬੇਨਤੀਆਂ ਲਈ ਖਿਮਾ ਦਾ ਜਾਚਕ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।